ਪੀਐਮ ਮੋਦੀ ਦੀ ਜਲੰਧਰ ਰੈਲੀ ਦੇ ਦੌਰਾਨ punjab ਭਾਜਪਾ ਦੇ ਪ੍ਰਧਾਨ sunil jakhar ਨੇ ਕਿਸਾਨਾਂ ਨੂੰ ਕਿਹਾ ਕਿ ਅਖੌਤੀ ਲੀਡਰਾਂ ਤੋਂ ਬਚੋ। ਉਹਨਾਂ ਨੇ ਕਿਹਾ ਕਿ ਮਜ਼ਦੂਰਾਂ ਦੀ ਗੱਲ ਕੋਈ ਪਾਰਟੀ ਨਹੀਂ ਕਰਦੀ, ਉਹਨਾਂ ਦੀ ਬਾਂਹ bjp ਹੀ ਫੜੇਗੀ।
ਮੇਰੀ ਕਿਸਾਨ ਸਾਥੀਆਂ ਨੂੰ ਬੇਨਤੀ ਹੈ, ਇਹਨਾਂ ਅਖੌਤੀ ਲੀਡਰਾਂ ਤੋਂ ਬਚਣ, ਕਿਉਂਕਿ ਤੁਹਾਡੇ ਮਸਲੇ ਜੇ ਸੁਲਝ ਜਾਣਗੇ, ਜੋ ਕਿ ਪ੍ਰਧਾਨ ਮੰਤਰੀ ਮੋਦੀ ਜੀ ਨੇ ਬਣਨ ਵਾਲੀ ਸਰਕਾਰ ਕੇਂਦਰ ਨੇ ਸੁਲਝਾਣੇ ਹੈ, ਉਹਦੇ ਬਾਅਦ ਇਹਨਾਂ ਅਖੌਤੀ ਲੀਡਰਾਂ ਦੀ ਦੁਕਾਨਾਂ ਦੇ ਤਾਲੇ ਲੱਗ ਜਾਣਗੇ। ਇਸ ਕਰਕੇ ਇਹ ਹੋਣ ਨਹੀਂ ਦੇ ਰਹੇ, ਕਿਸਾਨਾਂ ਨੂੰ ਭੜਕਾ ਰਹੇ ਹੈ। ਤੇ ਅਗਰ ਕੋਈ ਉੱਨੀ ਇੱਕੀ ਗੱਲ ਹੋ ਗਈ, ਸਾਥੀਓ, ਇਤਿਹਾਸ ਗਵਾਹ ਹੈ, ਇਹਨਾਂ ਲੀਡਰਾਂ ਨੇ ਉਹਨਾਂ ਕਿਸਾਨਾਂ ਤੋਂ ਹੱਥ ਪੱਲਾ ਝਾੜ ਲੈਣਾ ਹੈ। ਤੁਸੀਂ ਯਾਦ ਕਰੋ, ਜਦੋਂ ਆ ਕਹਿ ਰਹੇ ਸੀ ਵੀ ਸਾਨੂੰ ਦਿੱਲੀ ਦੇ ਅੰਦਰ ਜਾਣ ਦਿਓ, ਤੇ ਛੱਬੀ ਜਨਵਰੀ ਦੇ ਦਿਨ ਜਦੋਂ ਛੱਬੀ ਜਨਵਰੀ ਦੇ ਜਦੋਂ ਅਸੀਂ ਗਣਤੰਤਰ ਦਿਵਸ ਮਨਾ ਰਹੇ ਹਾਂ, ਉਦੋਂ ਟਰੈਕਟਰ ਪਰੇਡ ਵਾਸਤੇ ਇਹਨਾਂ ਨੂੰ ਇਜਾਜ਼ਤ ਦਿੱਤੀ ਗਈ ਸੀਗੀ। ਉਸ ਸਮੇਂ ਵੀ ਕੁਝ ਲੋਕ ਗਲਤ ਅਨਸਰਾਂ ਦੇ ਧੱਕੇ ਚੜ੍ਹ ਕੇ ਲਾਲ ਕਿਲੇ ਤੇ ਜਾ ਵੜੇ। ਪਰ ਯਾਦ ਕਰੋ ਉਹਦੇ ਬਾਅਦ ਕੀ ਹੋਇਆ। ਜਿਹੜੇ ਸ਼ਖਸ ਲਾਲ ਕਿਲੇ ਤੇ ਚੜ੍ਹ ਗਏ ਸੀਗੇ, ਉਹਨਾਂ ਨੂੰ ਇਹਨਾਂ ਅਖੌਤੀ ਲੀਡਰਾਂ ਨੇ ਗੱਦਾਰ ਕਹਿ ਕੇ ਆਪਣਾ ਪੱਲੂ ਝਾੜ ਲਿਆ। ਕਹਿੰਦੇ ਇਹ ਗੱਦਾਰ ਹੈ। ਜੇ ਅੱਜ ਖੁਦਾ ਨਾ ਖਾਸਤਾ ਹੰਸਰਾਜ ਹੰਸ ਜੀ ਦੇ ਇਹਨਾਂ ਲੋਕਾਂ ਦੇ ਬਹਿਕਾਵੇ 'ਚ ਆ ਕੇ ਕੋਈ ਕਿਸਾਨ ਭਰਾ ਕੋਈ ਨੁਕਸਾਨ ਕਰ ਦਿੰਦਾ ਹੈ, ਇਹਨਾਂ ਲੋਕਾਂ ਨੇ ਫੇਰ ਪੱਲੂ ਝਾੜ ਲੈਣਾ ਹੈ ਵੀ ਸਾਡਾ ਕੋਈ ਲੈਣਾ ਦੇਣਾ ਨਹੀਂ ਜੀ, ਇਹ ਤਾਂ ਕੋਈ ਬਾਹਰੋਂ ਆ ਕੇ ਕਰ ਗਿਆ ਸੀਗਾ ਸਾਹਿਬ। ਆ ਇਹਨਾਂ ਲੋਕਾਂ ਨੂੰ ਮੌਕਾ ਨਾ ਦਿਓ ਸਾਹਿਬ। ਕਿਸਾਨਾਂ ਦੇ ਪ੍ਰਤੀ ਸਾਰਿਆਂ ਦੀ ਹਮਦਰਦੀ ਹੈ। ਮੈਂ bjp ਦਾ ਨੁਮਾਇੰਦੇ ਦੇ ਤੌਰ ਤੇ ਨਹੀਂ, ਮੈਂ ਕਿਸਾਨ ਦੇ ਤੌਰ ਤੇ ਕਹਿ ਰਿਹਾ, ਕਿਸਾਨ ਨੂੰ ਬਾਂਹ ਫੜਨ ਦੀ ਲੋੜ ਹੈ। ਕਿਸਾਨ ਜਿਹੜਾ ਛੋਟਾ ਕਿਸਾਨ ਹੈ, ਉਹਦਾ ਸਭ ਗੁਜ਼ਾਰਾ ਨਹੀਂ ਚੱਲਦਾ। ਐਮਐਸਪੀ ਤਾਂ ਮਿਲ ਰਹੀ ਹੈ, ਐਮਐਸਪੀ ਨਾਲ ਵੀ ਜਿਹਦੇ ਕੋਲ ਜ਼ਮੀਨ ਹੀ ਤਿੰਨ ਏਕੜ ਹੈ, ਉਹਦਾ ਕਿੱਧਰੋਂ ਗੁਜ਼ਾਰਾ ਹੋ ਜਾਊਗਾ? ਉਹਨੂੰ ਮੋਦੀ ਸਾਹਿਬ ਨੇ ਛੇ ਹਜ਼ਾਰ ਰੁਪਏ ਉਹਨਾਂ ਦੇ ਛੋਟੇ ਕਿਸਾਨਾਂ ਦੇ ਖਾਤਿਆਂ 'ਚ ਡਾਇਰੈਕਟ ਪਾ ਰਹੇ ਹੈ। ਉਹਨਾਂ ਨੂੰ ਪਤਾ ਹੈ ਵੀ ਇਹ ਐਮਐਸਪੀ ਦੀ ਗਾਰੰਟੀ ਦੇ ਬਾਅਦ ਵੀ ਇਹਨਾਂ ਦਾ ਗੁਜ਼ਾਰਾ ਨਹੀਂ ਹੁੰਦਾ। ਇਸ ਕਰਕੇ ਚਾਹੇ ਸਨਮਾਨ ਨਿਧੀ ਦੇ ਛੇ ਹਜ਼ਾਰ ਰੁਪਏ ਹੈ, ਚਾਹੇ ਬੋਨਸ ਹੈ, ਚਾਹੇ ਹੋਰ ਇੱਥੇ ਉਹਦੀ ਲਾਗਤ ਘਟਾਉਣ ਵਾਸਤੇ ਜੋ ਕੰਮ ਕੀਤਾ ਜਾ ਰਿਹਾ ਹੈ, ਪ੍ਰਧਾਨ ਮੰਤਰੀ ਮੋਦੀ ਜੀ ਦੀ ਸਰਕਾਰ ਕਰ ਰਹੀ ਹੈ। ਤੇ ਹੋਰ ਵੀ ਇਹਦੇ ਵਿੱਚ ਇਹ ਲੋਕ ਜਿਹੜੇ ਹੈ ਕਿਸਾਨਾਂ ਦਾ ਨਾਮ ਲੈ ਰਹੇ ਹੈ, ਮਜ਼ਦੂਰ ਨਾਮ ਲਿਖਿਆ ਹੈ ਯੂਨੀਅਨ ਦੇ ਮਗਰ, ਪਰ ਮਜ਼ਦੂਰ ਦੀ ਗੱਲ ਕੋਈ ਨਹੀਂ ਕਰ ਰਿਹਾ ਸਭ, ਕੋਈ ਨਹੀਂ ਗੱਲ ਕਰ ਰਿਹਾ ਮਜ਼ਦੂਰ ਦੀ। ਮਜ਼ਦੂਰ ਦੀ ਗੱਲ ਬਾਂਹ ਕੌਣ ਫੜੂਗਾ? bjp ਫੜਦੀ ਹੈ ਸਭ। ਇਸੇ ਕਰਕੇ bjp ਦੇ ਲੀਡਰਸ ਨੂੰ ਪਿੰਡਾਂ 'ਚ ਨਹੀਂ ਜਾਣ ਦੇ ਰਹੇ। ਤੇ ਜਿਹੜੇ ਮਜ਼ਦੂਰ, ਸਾਥੀਓ, ਮਜ਼ਦੂਰ ਦੀ ਬਾਂਹ ਫੜਨ ਵਾਲੀ bjp ਹੈ। ਪਿੰਡਾਂ ਦੇ ਜਿਹੜੇ ਪਿਛੜੇ ਵਰਗ ਹੈ, ਜਿਨ੍ਹਾਂ ਨੂੰ ਰਾਸ਼ਨ ਮਿਲ ਰਿਹਾ ਹੈ, ਫ੍ਰੀ ਰਾਸ਼ਨ ਮਿਲ ਰਿਹਾ ਹੈ, ਸਾਰਿਆਂ ਨੂੰ ਪਤਾ ਹੈ ਮੋਦੀ ਸਾਹਿਬ ਭੇਜ ਰਹੇ ਹੈ, ਆਉਣ ਵਾਲੇ ਪੰਜ ਸਾਲ ਭੇਜਣਗੇ, ਚਾਹੇ ਭਗਵੰਤ ਮਾਨ ਜੀ ਆਪਣੀ ਕਿੰਨੀ ਫੋਟੋ ਲਵਾ ਲੈਣ, ਪਰ ਲੋਕਾਂ ਨੂੰ ਪਤਾ ਹੈ ਵੀ ਆਹ ਜਿਹੜਾ ਅਨਾਜ ਆ ਰਿਹਾ, ਰਾਸ਼ਨ ਆ ਰਿਹਾ, ਆਹ ਪ੍ਰਧਾਨ ਮੰਤਰੀ ਮੋਦੀ ਜੀ bjp ਦੀ ਸਰਕਾਰ ਭੇਜ ਰਹੀ ਹੈ। ਸਾਥੀਓ, ਅੱਜ ਜਦੋਂ ਮਜ਼ਦੂਰਾਂ ਦੀ ਗੱਲ ਕਰਦੇ ਹਾਂ ਤਾਂ ਕਾਂਗਰਸ ਦੇ ਲੋਕਾਂ ਦੀ, ਕਾਂਗਰਸ ਦੇ ਲੀਡਰਸ ਦੀ ਸੋਚ ਸਾਹਮਣੇ ਆ ਜਾਂਦੀ ਹੈ। ਉਹ ਲੋਕ ਜਿਨ੍ਹਾਂ ਨੇ ਦੋ ਹਜ਼ਾਰ ਬਾਈ ਦੇ ਇਲੈਕਸ਼ਨ ਦੇ ਦੌਰਾਨ ਵੀ ਇਸੇ ਤਰ੍ਹਾਂ ਜਿਹੜੇ ਸਾਡੇ ਕੋਲ ਪ੍ਰਵਾਸੀ ਭਰਾ ਆਏ ਹੋਏ ਹੈ, ਚਾਹੇ ਕੋਈ ਬਿਹਾਰ ਤੋਂ ਆਇਆ, ਚਾਹੇ ਕੋਈ ਯੂਪੀ ਤੋਂ ਆਇਆ, ਉਹਨਾਂ ਲੋਕਾਂ ਨੂੰ ਚੰਗਾ ਮਾੜਾ ਆਖਿਆ ਸੀਗਾ। ਉੱਥੇ ਨਾਲ ਪ੍ਰਿਯੰਕਾ ਜੀ ਵੀ ਖੜੇ ਸੀਗੇ, ਪ੍ਰਿਯੰਕਾ ਗਾਂਧੀ ਖੜੇ ਸੀ ਰੋਪੜ ਦੇ ਅੰਦਰ, ਮੀਟਿੰਗ ਦੇ ਅੰਦਰ ਇਹਨਾਂ ਨੂੰ ਅਪਸ਼ਬਦ ਕਹੇ ਗਏ। ਅੱਜ ਕਾਂਗਰਸ ਦੇ ਉਮੀਦਵਾਰ ਸੰਗਰੂਰ ਤੋਂ ਉਹ ਵੀ ਕਹਿ ਰਹੇ ਹੈ, ਕਹਿੰਦੇ ਜੇ ਬਿਹਾਰ ਤੋਂ ਯੂਪੀ ਤੋਂ ਜਿਹੜੇ ਲੋਕ ਆਏ ਹੈ ਉਹਨਾਂ ਦਾ ਤਾਂ ਅਸੀਂ ਵੋਟ ਹੀ ਨਹੀਂ ਬਣਨ ਦੇਣਾ। ਸਾਥੀਓ, ਸਾਡੀ ਇੰਡਸਟਰੀ, ਜਿਹੜਾ ਵਪਾਰੀ ਵਰਗ ਹੈ, ਇਸ ਅਰਾਜਕਤਾ ਦੇ ਮਾਹੌਲ ਦੇ ਅੰਦਰ ਯੂਪੀ ਜਾ ਰਿਹਾ ਹੈ ਤੇ ਇੱਥੇ ਯੂਪੀ ਤੋਂ ਜਿਹੜੇ ਕੰਮ ਕਰਨ ਵਾਲੇ ਬੰਦੇ ਆ ਰਹੇ ਹੈ, ਆਪਣੇ ਖੂਨ ਪਸੀਨੇ ਦੇ ਨਾਲ punjab ਦੀ ਤਰੱਕੀ ਦੇ ਵਿੱਚ ਹਿੱਸਾ ਪਾ ਰਹੇ ਹੈ, ਉਹਨਾਂ ਨੂੰ ਇਹ ਲੋਕ ਕਿਹੜੀ ਮਾੜੀ ਨਿਗਾਹ ਨਾਲ ਦੇਖਦੇ ਆ, ਤੁਹਾਡੇ ਸਾਹਮਣੇ ਹੈ।